ਭੈਣ ਨੂੰ ਬੇਗਾਨਾ ਮੁੰਡਾ ਕਰਦਾ ਸੀ ਤੰਗ ਪਰੇਸ਼ਾਨ, ਫਿਰ ਗੁੱਸੇ ਵਿੱਚ ਆਏ ਭਰਾ ਨੇ ਦਿੱਤੀ ਅਜਿਹੀ ਖੌਫਨਾਕ ਸਜ਼ਾ, ਸੁਣ ਕੇ ਤੁਹਾਡੇ ਰੌਂਗਟੇ ਹੋ ਜਾਣਗੇ ਖੜ੍ਹੇ। ਲੁਧਿਆਣਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਪੁਲਿਸ ਵੱਲੋਂ ਇੱਕ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਗਿਆ, ਜਿਸ ਬਾਰੇ ਪ੍ਰੈਸ ਕਾਨਫਰੰਸ ਕਰਦੇ ਲੁਧਿਆਣਾ ਜੁਆਇੰਟ ਕਮਿਸ਼ਨਰ ਨੇ ਦੱਸਿਆ ਕਿ ਇਸ ਦੇ ਵਿੱਚ ਤਿੰਨ ਆਰੋਪੀਆਂ ਨੂੰ ਕਾਬੂ ਕੀਤਾ ਗਿਆ। ਬੀਤੇ ਦਿਨ ਇੱਕ ਨੌਜਵਾਨ ਦੀ ਅਰਧ ਸੜੀ ਲਾਸ਼ ਬਰਾਮਦ ਹੁੰਦੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਡੂੰਘਾਈ ਦੇ ਨਾਲ ਤਫਤੀਸ਼ ਕੀਤੀ ਤਾਂ ਤਿੰਨ ਆਰੋਪੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਪੁਰਾਣੀ ਰੰਜਿਸ਼ ਦੇ ਚੱਲਦੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਇੱਕ ਆਰੋਪੀ ਦੀ ਭੈਣ ਨੂੰ ਇਹ ਮ੍ਰਿਤਕ ਤੰਗ ਪਰੇਸ਼ਾਨ ਕਰਦਾ ਸੀ, ਇੱਕ ਦਾ ਲੋਨ ਨੂੰ ਲੈ ਕੇ ਲੈਣ ਦੇਣ ਸੀ, ਇਸ ਕਰਕੇ ਇਹਨਾਂ ਤਿੰਨਾਂ ਨੇ ਮਿਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਇਹ ਇੱਕ ਸੰਜੇ ਨਾਮ ਦਾ ਲੜਕਾ ਸੀ ਜੋ 3 ਤਰੀਕ ਨੂੰ ਆਪਣੇ ਘਰੋਂ ਸਾਹਨੇਵਾਲ ਦੇ ਏਰੀਆ, ਗਿਆਸਪੁਰਾ ਏਰੀਆ ਦੇ ਵਿੱਚੋਂ, ਥਾਣਾ ਸਾਹਨੇਵਾਲ ਚੋਂ ਇਹ ਮਿਸਿੰਗ ਹੋਇਆ ਸੀ। ਤਾਂ ਇਹਦੇ ਬ੍ਰਦਰ ਨੇ ਇੱਕ ਇਤਲਾਹ ਦਿੱਤੀ ਸੀ ਵੀ ਮੇਰਾ ਬ੍ਰਦਰ 12 ਕੁ ਵਜੇ ਕਰੀਬ ਘਰੋਂ ਗਿਆ ਸੀ ਤੇ ਵਾਪਸ ਨਹੀਂ ਆਇਆ। ਤਾਂ ਉਹਦੇ ਵਿੱਚ ਅਸੀਂ ਫਿਰ ਇੱਕ ਮੁਕੱਦਮਾ ਦਰਜ ਕੀਤਾ ਸੀ ਥਾਣਾ ਸਾਹਨੇਵਾਲ ਇਹਦੇ ਮਿਸਿੰਗ ਦਾ। ਉਹ ਤੋਂ ਬਾਅਦ 5 ਤਰੀਕ ਨੂੰ ਸਾਨੂੰ ਥਾਣਾ ਮਿਹਰਬਾਨ ਦੇ ਏਰੀਏ ਦੇ ਵਿੱਚੋਂ ਇੱਕ ਡੈੱਡ ਬੋਡੀ ਮਿਲੀ ਸੀ, ਜਿਹੜੇ ਦੋ ਹਿੱਸਿਆਂ 'ਚ ਕੱਟੀ ਹੋਈ ਸੀ ਤੇ ਪਲੱਸ ਉਹ ਸਾਰੀ ਸੜੀ ਹੋਈ ਸੀ, ਜਿਹਦੀ ਆਇਡੈਂਟੀਫਿਕੇਸ਼ਨ ਨਹੀਂ ਸੀ ਹੋ ਪਾ ਰਹੀ। ਤਾਂ ਉਹਦੇ ਵਿੱਚ ਇੱਕ ਅਸੀਂ ਇਹਨੂੰ ਪਹਿਲੋਂ ਜਿਹੜੀ ਇਹਦੀ ਸ਼ਨਾਖਤ ਕਰਾਉਣ ਲਈ ਸਿਵਲ ਹਸਪੀਟਲ ਡੈੱਡ ਬੋਡੀ ਰਖਾਈ। ਫਿਰ ਅਸੀਂ ਇਹਦਾ ਇੱਕ ਮੁਕੱਦਮਾ ਦਰਜ ਕੀਤਾ 302 201 ਦਾ ਮਰਡਰ ਦਾ, ਤੇ ਕੋਈ ਮਾਰ ਕੇ ਜਿਹੜਾ ਇਸ ਏਰੀਏ ਦੇ ਵਿੱਚ ਸੁੱਟ ਗਿਆ ਸੀ। ਫਿਰ ਉਹਦੇ ਵਿੱਚ ਸਾਡੀ ਟੀਮ ਜ਼ੋਨ 4 ਦੇ ਵਿੱਚ ADCP ਜਸ਼ਨ ਤੇ ਆਪਣਾ ACP Sood ਤੇ ਨਾਲ ਉਹਨਾਂ ਦੇ SHO ਤੇ ਇੰਚਾਰਜ CIA ਜਿਹੜਾ DCP investigation Harpal Singh ਹੋਰਾਂ ਦੀ ਸੁਪਰਵਿਜ਼ਨ 'ਚ। ਤਾਂ ਸਾਡੀ CI ਦੀ ਟੀਮ ਨੇ ਤੇ ਥਾਣੇ ਦੇ ਰਲ ਕੇ ਇਹਨਾਂ ਨੇ ਇਸ ਮੁਕੱਦਮੇ ਨੂੰ ਟਰੇਸ ਕੀਤਾ। ਇਹਦੇ ਵਿੱਚ ਬਹੁਤ ਜਿਹੜਾ 0% ਜਿਹੜੀ ਹੈ ਲੀਡ ਸੀ, ਬਲਾਈਂਡ ਸੀ, ਬੰਦੇ ਦੀ ਆਇਡੈਂਟੀਫਿਕੇਸ਼ਨ ਨਹੀਂ ਸੀ ਔਰ ਜਲਾਇਆ ਹੋਇਆ ਸੀ ਔਰ ਬੜੀ ਬੁਰੀ ਤਰ੍ਹਾਂ ਨਾਲ ਜਿਹੜਾ ਇਹਦਾ ਮਰਡਰ ਕੀਤਾ। ਉਹਦੇ ਵਿੱਚ ਹੁਣ ਅਸੀਂ ਤਿੰਨ ਬੰਦੇ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਆ, ਜਿਹਦੇ ਵਿੱਚ ਇੱਕ ਹੈਗਾ ਮੁੰਨਾ, ਇੱਕ ਮੰਗਲ ਤੇ ਇੱਕ ਰਾਜੇਸ਼। ਤਿੰਨਾਂ ਜਿਹੜੇ ਲੜਕੇ ਗ੍ਰਿਫਤਾਰ ਕੀਤੇ ਆ, ਉਹਨਾਂ ਨੇ ਕਨਫੈਸ਼ਨ ਕੀਤਾ ਤੇ ਵਾਰਦਾਤ ਦੇ ਵਿੱਚ ਜਿਸ ਚੀਜ਼ ਤੇ ਇਹ ਲੈ ਕੇ ਗਏ ਸੀ, ਜਿੱਥੇ ਉੱਥੇ ਇਹਨਾਂ ਨੇ ਤੇਲ ਪਾ ਕੇ, ਅੱਗ ਲਾ ਕੇ ਜਿਹੜਾ ਬਾਡੀ ਨੂੰ ਖਤਮ ਕੀਤਾ ਸੀ, ਉਹ ਵਾਹੀਕਲ ਜਿਹੜਾ ਬਰਾਮਦ ਕਰ ਲਿਆ। ਜਿਹੜਾ ਨਾਲ ਇੱਕ ਦੋਸ਼ੀ ਸੀ, ਮੋਟਰਸਾਈਕਲ ਤੇ ਨਾਲ ਰੈਕੀ ਕਰਦਾ ਅਗਲੇ ਬੰਨੇ ਗਿਆ ਸੀ, ਉਹ ਵੀ ਬਰਾਮਦ ਕਰ ਲਿਆ। ਤੇ ਪਲੱਸ ਜਿਹੜੇ ਇਹਦੇ ਸਿਰ 'ਚ ਸੱਟਾਂ ਮਾਰੀਆਂ ਸੀਆਂ, ਸੱਟਾਂ ਮਾਰ ਕੇ ਇਹਨੂੰ ਕਮਰੇ 'ਚ ਸੁੱਟਤਾ ਸੀ 3 ਤਰੀਕ ਨੂੰ, ਤੇ 5 ਤਰੀਕ ਨੂੰ ਫਿਰ ਇਹਦੀ ਉੱਥੋਂ ਡੈੱਡ ਬਾਡੀ ਰਾਤ ਨੂੰ ਰੇਹੜੇ ਦੇ ਵਿੱਚ ਰੱਖ ਕੇ ਤੇ ਮੋਟਰਸਾਈਕਲ ਨਾਲ ਲਿਜਾ ਕੇ ਫਿਰ ਦੂਰ ਜਾ ਕੇ ਜਿਹੜਾ ਮਤਲਬ ਬੇਆਬਾਦ ਜਗ੍ਹਾ ਦੇ ਵਿੱਚ ਇਹਦੀ ਬਾਡੀ ਉੱਥੇ ਸੁੱਟ ਕੇ ਤੇ ਉਹਦੇ ਉੱਤੇ ਤੇਲ ਪਾ ਕੇ, ਨਾਇਲਨ ਦਾ ਕੱਪੜਾ ਪਾ ਕੇ ਤੇ ਉਹਨੂੰ ਡਿਸਟਰੋਏ ਕਰ।
ਤਾਂ ਇਹਦੇ ਵਿੱਚ ਅਸੀਂ ਹੁਣ ਤਿੰਨੋਂ ਦੋਸ਼ੀ ਬਰਾਮਦ ਕਰ ਲਿਆ, ਵਾਰਦਾਤ 'ਚ ਵਰਤਿਆ ਹੋਇਆ ਵੈਪਨ ਕਰ ਲਿਆ, ਪਲੱਸ ਜਿਹੜੇ ਵਾਹੀਕਲ ਯੂਜ਼ ਕੀਤੇ ਸੀ ਉਹ ਕਰ ਲਿਆ। ਜਿਹੜੇ ਇੱਕ ਇਹਨਾਂ ਨੇ ATM ਵਗੈਰਾ 'ਚੋਂ ਉਸ ਮ੍ਰਿਤਕ ਬੰਦੇ ਦੇ ਪੈਸੇ ਕਢਾਏ ਸੀ, ਕੁਝ ਪੈਸੇ ਉਸ ਬੰਦੇ ਦੇ ਕੋਲ ਜਿਹੜਾ ਮ੍ਰਿਤਕ ਦੇ ਜਿਹੜਾ ਸੀ ਉਹਦੀ ਜੇਬ 'ਚ ਸੀ ਕਰੀਬ 50,000 ਰੁਪਇਆ ਤੇ 10,000 ਰੁਪਇਆ ਉਹਦੇ ATM 'ਚੋਂ ਕਢਾਇਆ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ।
ਸਰ, ਇਹ ਵਜ੍ਹਾ ਕੀ ਸੀ? ਹਾਫ ਬਰਨ ਬੋਡੀ ਸੀ ਜਾਂ ਫੁੱਲ ਬਰਨ ਬੋਡੀ ਜਦੋਂ ਰਿਕਵਰ?
ਇਹ ਫੁੱਲ 100% ਜਿਹੜੀ ਆ ਬਰਨ ਸੀ।
ਵਜ੍ਹਾ ਕੀ ਸੀ? ਤੁਸੀਂ ਕਹਿ ਰਹੇ ਹੋ ਸ਼ਖਸ?
ਵਜ੍ਹਾ ਰੰਜਿਸ਼ ਇਹਦੇ ਵਿੱਚ ਦੋ ਸੀ ਜੀ। ਇੱਕ ਤਾਂ ਇਹਦੇ ਵਿੱਚ ਜਿਹੜਾ ਮੁੰਨਾ ਸੀ, ਮੁੰਨੇ ਦੀ ਸਿਸਟਰ ਦੇ ਨਾਲ ਇਤਰਾਜ਼ ਜਿਹੜਾ ਮੁੰਨਾ ਕਰਦਾ ਸੀ ਤੇ ਜਿਹੜੀ ਸਿਸਟਰ ਦੇ ਨਾਲ ਇਹਦਾ ਨਾਮ ਜੁੜਦਾ ਸੀ, ਉਸ ਕਰਕੇ ਉਹਦੇ ਬ੍ਰਦਰ ਨੂੰ ਇਸ ਗੱਲ ਦਾ ਮਨ 'ਚ ਗੁੱਸਾ ਸੀ। ਤੇ ਜਿਹੜਾ ਦੂਸਰਾ ਲੜਕਾ ਹੈਗਾ ਰਾਜੇਸ਼ ਕੁਮਾਰ, ਉਹਦੇ ਨਾਲ ਸੰਜੇ ਨੇ ਇੱਕ ਠੱਗੀ ਮਾਰੀ ਸੀ ਵੀ ਉਹਨੂੰ ਇੱਕ ਆਟੋ, ਚਿੱਟਾ ਹਾਥੀ ਜਿਹੜਾ ਹੁੰਦਾ, ਉਹ ਲੈ ਦਿੱਤਾ ਸੀ ਕਰੀਬ 3.5 ਲੱਖ ਰੁਪਏ ਦਾ। ਉਹ ਲੈ ਕੇ ਉਹਦੇ ਵਿੱਚੋਂ 1 ਲੱਖ ਰੁਪਏ ਦੀਆਂ ਇੰਸਟਾਲਮੈਂਟਸ ਭਰਾਤੀਆਂ, 50,000 ਰੁਪਇਆ ਡਾਊਨ ਪੇਮੈਂਟ ਭਰਾਤੀ। ਉਹ ਤੋਂ ਬਾਅਦ ਫਿਰ ਆਟੋ ਉਹ ਤੋਂ ਵਾਪਸ ਲੈ ਕੇ ਤੇ ਇਹ ਕਹਿ ਕੇ ਵੀ ਮੈਂ ਫਾਈਨਾਂਸ ਵਾਲੇ ਨੂੰ ਲੈ ਗਏ ਆ, ਤੇ ਕਿਸੇ ਪਰਮਜੀਤ ਨਾਮ ਦੇ ਵਿਅਕਤੀ ਨੂੰ ਵੇਚਤਾ ਸੀ, ਤੇ ਉਹ ਵੀ ਜਿਹੜਾ ਆਟੋ ਆਇਆ ਸੀ ਉਹ ਰਿਕਵਰ ਕਰ ਲਿਆ। ਤੇ ਦੋਨਾਂ ਦੇ ਮਨ 'ਚ ਇਹ ਸੀ। ਔਰ ਇਹ ਜਿਹੜੇ ਦੋ ਤਿੰਨੇ ਦੋਸ਼ੀ ਆ, ਇਹ ਤਿੰਨੋਂ ਦੋਸ਼ੀਆਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈ, ਆਲਰੇਡੀ ਤਿੰਨੇ ਜੇਲ੍ਹ 'ਚ ਰਹਿ ਚੁੱਕੇ ਹਨ, ਲੁਧਿਆਣਾ ਸੈਂਟਰਲ ਜੇਲ੍ਹ 'ਚ। 2025 'ਚ ਤਿੰਨੋਂ ਜ਼ਮਾਨਤਾਂ ਤੇ ਆਏ ਆ। ਵੱਖ-ਵੱਖ ਮੁਕੱਦਮੇ ਦਰਜ ਹੈ, ਜਿਵੇਂ ਕਿ ਮੁੰਨਾ, ਉਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ, ਜਿਹੜਾ ਮੰਗਲ ਹੈ ਉਹਦੇ ਖਿਲਾਫ ਦੋ ਮੁਕੱਦਮੇ ਦਰਜ ਹੈ ਤੇ ਜਿਹੜਾ ਰਾਜੇਸ਼ ਹੈ ਉਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ। ਇਸ ਲਈ ਇਹਨਾਂ ਦੀ ਤਿੰਨਾਂ ਦੀ ਆਪਸ 'ਚ ਜਿਹੜੀ ਵਾਕਫੀਅਤ ਹੈ ਉਹ ਜੇਲ੍ਹ 'ਚ ਹੀ ਹੋਈ ਹੈ।
ਇਹ ਦੋਸਤ ਸੀਗੇ ਜਾਂ ਫਿਰ ਆਪਸ ਵਿੱਚ ਮ੍ਰਿਤਕ ਦੇ?
ਤਿੰਨੋਂ ਕੇਸਵਾਲ ਸੀ, ਤਿੰਨੋਂ ਜੁਡੀਸ਼ੀਅਲ ਕਸਟਡੀ 'ਚ ਸੀ, ਉੱਥੇ ਦੋਸਤ ਬਣ ਗਏ। ਸਾਰਿਆਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਮਾੜਾ ਸੀ, ਕ੍ਰਾਈਮ ਨਾਲ ਰਿਲੇਟਡ ਸੀ, ਤਾਂ ਉਦੋਂ ਬਾਹਰ ਆ ਗਏ। ਬਾਹਰ ਆ ਕੇ ਇੱਕ ਕਮਰਾ ਕਿਰਾਏ ਤੇ ਲੈ ਕੇ ਰਹਿਣ ਲੱਗ ਗਏ। ਉਹ ਤੋਂ ਮੀਨਵਾਈਲ ਆਹ ਦੋ ਚੀਜ਼ਾਂ ਜਿਹੜੀਆਂ ਅੱਗੇ ਆ ਗਈਆਂ ਤੇ ਇਹਨਾਂ ਨੇ ਸੰਜੇ ਨੂੰ, ਪੈਸੇ ਵੀ ਸੀ ਉਹਦੇ ਕੋਲ ਉਦਣ, 50,000 ਰੁਪਇਆ ਵੀ ਸੀ, ਉਹ ਵੀ ਉਹਦਾ ਕੱਢ ਲਿਆ, ਸਿਰ 'ਚ ਸੱਟਾਂ ਵੀ ਮਾਰੀਆਂ ਤੇ ਨੈਕਸਟ ਟੂ ਨੈਕਸਟ ਡੇ 3 ਤਰੀਕ ਨੂੰ ਮਾਰ ਕੇ ਸੱਟਾਂ ਕਮਰੇ ਸੁੱਟਤਾ ਤੇ 5 ਤਰੀਕ ਨੂੰ ਜਾ ਕੇ ਦੁਬਾਰਾ ਜਿਹੜੀ ਉਹਦੀ ਡੈੱਡ ਬੋਡੀ ਨੂੰ ਉੱਥੇ ਡਿਸਪੋਜ਼ ਆਫ ਕਰਕੇ ਆਏ।
ਖੈਰ, ਦੱਸ ਦਈਏ ਕਿ ਆਰੋਪੀਆਂ ਨੇ ਇਸ ਨੌਜਵਾਨ ਨੂੰ ਇੰਨੀ ਜ਼ਿਆਦਾ ਦਰਦਨਾਕ ਮੌਤ ਦਿੱਤੀ, ਜਿਸ ਨੂੰ ਸੁਣ ਕੇ ਰੌਂਗਟੇ ਖੜੇ ਹੋ ਜਾਂਦੇ ਨੇ। ਪਹਿਲਾਂ ਉਸ ਨੂੰ ਕੁੱਟਿਆ ਮਾਰਿਆ ਜਾਂਦਾ, ਉਸ ਨੂੰ ਵੱਢ ਦਿੱਤਾ ਜਾਂਦਾ ਤੇ ਫਿਰ ਐਂਡ ਦੇ ਵਿੱਚ ਉਸ ਦੀ ਲਾਸ਼ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ, ਜਿਸ ਕਰਕੇ ਇਸ ਦੀ ਸ਼ਨਾਖਤ ਬਹੁਤ ਔਖੀ ਕੀਤੀ ਗਈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।